डीसीपी इन्वेस्टिगेशन ते ਉਹਨਾਂ ਦੀ ਟੀਮ ਇਹਨਾਂ ਨੇ ਮੁਸਤਫੀ ਨਾਲ ਹਿਊਮਨ ਇੰਟੈਲੀਜੈਂਸ ਦੀ ਹੈਲਪ ਨਾਲ ਆਪਣੇ ایکسپੀਰੀਅੰਸ ਨਾਲ ਇੱਕ ਗਰੋ ਫੜਿਆ ਗਰੋ ਤਾਂ ਨਹੀਂ ਕਹਿ ਸਕਦੇ ਕੁਝ ਲੋਕ ਲੋਕ ਫੜੇ ਇਹਨਾਂ ਦੀ ਅਰੈਸਟ ਤੋਂ ਇੱਕ ਇਨੋਸੈਂਟ ਲਾਈਫ ਜਿਹੜੀ ਹੈ ਉਹ ਬਚਾਈ ਗਈ ਹੁਣ ਮੈਂ ਤੁਹਾਨੂੰ ਐਕਸਪਲੇਨ ਕਰਦਾ ਹਾਂ ਪ੍ਰੇਮ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ ਹੈ ਪਹਿਲਾਂ ਇਹਦਾ 파ਟਨਰ ਹੁੰਦਾ ਸੀਗਾ ਅਮਿਤ ਕੋਈ ਪਸੰਦ ਸਿਟੀ ਦਾ ਓਨਰ ਹੈ ਜਾਂ ਉਹਦਾ 파ਟਨਰ ਹੈ ਇਨ ਕੋਰਸ ਆਫ ਟਾਈਮ ਇਨ ਆਦੀ ਆਪਸ ਚ ਅਨਬਨ ਹੋ ਗਈ ਅਮਿਤ ਪਹਿਲਾਂ ਵੀ ਇੱਕ ਦੋ ਵਾਰ ਕਿਸੇ ਕੇਸ ਚ ਲੋਕਅਪ ਚ ਰਹਿ ਕੇ ਆਇਆ ਹੋਇਆ ਹੈ ਇੱਕ ਵਾਰ ਜਦ ਇਹ ਰਾਤ ਨੂੰ ਲੌਕਅਪ ਸੀਗਾ ਇਹਦੀ ਮੁਲਾਕਾਤ ਇੱਕ ਸਮਰਨ ਨਾਮ ਦੇ ਵਿਅਕਤੀ ਨਾਲ ਹੋਈ ਜਿਹਨੂੰ ਬੱਗਾ ਵੀ ਕਹਿੰਦੇ ਬੰਗਾਂ ਨਸ਼ੇੜੀ ਵੀ ਸੀਗਾ ਤੇ ਤਿੰਨ ਐਨਡੀਪੀਐਸ ਦੇ ਉਹਦੇ ਉੱਤੇ ਪਰਚੇ ਵੀ ਸੀਗੇ ਬੱਗੇ ਨਾਲ ਜਾਣ ਪਛਾਨ ਹੋਈ ਬੱਗਾ ਚਲਾ ਗਿਆ ਜੇਲ ਇਹਦੀ ਜੁਰਮਾਨਤ ਹੋ ਗਈ ਹੁਣ ਇਹਨੇ ਬੱਗੇ ਨੂੰ ਸੁਪਾਰੀ ਦਿੱਤੀ 3 ਲੱਖ ਦੀ ਤੇ ਇਹਦੀ ਬੇਲ ਕਰਾਈ 70 ਲੱਖ ਰੁਪਏ ਦੇ ਕੇ 70000 ਆ 70000 ਸੌਰੀ 70000 ਰੁਪਏ ਦੇ ਕੇ ਇਹਦੀ ਬੇਲ ਕਰਾਈ ਬੱਗੇ ਦੇ ਬਾਕੀ ਤਿੰਨ ਹੋਰ ਬੰਦੇ ਸੀਗੇ ਜਿਹੜੇ ਬੱਗੇ ਦੇ ਨਾਲ ਦੇ ਸੀਗੇ ਏਸੀਆਰਪੀ ਕਲੋਨੀ ਐ ਉੱਥੇ ਰਹਿੰਦੇ ਪਾਲਾ ਲੱਖਾ ਤੇ ਕਿਸ਼ਨ ਥੋੜਾ ਜਿਹਾ ਪ੍ਰੈਸਡੈਂਟ ਡਿਫਰੈਂਟ ਵੀ ਹੋਣਾ ਇਹ ਬਾਲ ਪਾਲਾ ਲੱਖਾ ਤੇ ਕਿਸ਼ਨ ਇਹਨਾਂ ਤੇ ਟੋਟਲ ਮਿਲਾ ਕੇ 13 ਪਰਚੇ ਦੋ ਕੰਟਰੀ ਮੇਡ ਵੈਪਨ ਵੀ ਨਾ ਕੋ ਰਿਕਵਰ ਹੋਏ ਲੇਕਿਨ ਪ੍ਰੈਸ ਨੋਟ ਚ ਇਹ ਹੈ ਨਹੀਂ ਦੋ ਦਾਕ ਤੇ ਦੋ ਕੰਟਰੀ ਮੇਡ ਵੈਪਨ ਹੈ ਹੁਣੇ ਰਿਕਵਰ ਹੋ ਰਹੇ ਤਿੰਨ ਚਾਰ ਬਾਰ ਸਵਿਫਟ ਗੱਡੀ ਲੈ ਕੇ ਇਹ ਪ੍ਰੇਮ ਸਿੰਘ ਦੀ ਰਿਕੀ ਕਰ ਚੁੱਕੇ ਸੀ ਜੀ ਸਾਨੂੰ ਇਨਫੋਰਮੇਸ਼ਨ ਆਈ ਆਪਣੇ ਸੋਰਸਸ ਤੋਂ ਆਪਾਂ ਵੈਰੀਫਾਈ ਕੀਤਾ ਐਫ ਆਰ ਰਜਿਸਟਰ ਹੋਈ ਹੈ ਜੀ ਤੇ ਅਮਿਤ ਨੂੰ जो बसंत सिटी वाला है तो सिमरन अलिया इन पहला कोई लड़ाई झगड़े का तो केसगुंजा हुई होनी है एक रात लॉकअप कट्टी होनी है हाँ जी कोई क्वेश्चन इसी ने इन्हें पैसे दे प्रॉपर्टी डिस्प्यूट है लेन देन का डिस्प्यूट है ठे काम करते और, और, और तीन बंदे हैं जो मेन बंदा तो अरेड है जगे दे पेवर तेरह परचे कुल मिला के बस सारे इतना हाँ जी रैकी कर रहे थे पिछले पंद्रह भी दिन को स्विफ्ट गड्डी ਨਾ ਨਾ ਇਹ ਇਨਾਂ ਨੇ ਜਦ ਅਟੈਂਪਟ ਨਹੀਂ ਕੀਤੀ ਹੁਣ ਤੱਕ ਬਟ ਦੇ ਔਰ ਅਬਾਊਟ ਟੂ ਡੂ ਅਗਲੇ ਇੱਕ ਦੋ ਦਿਨਾਂ ਚ ਇਨਾਂ ਨੇ ਕਾਰਵਾਈ ਪਾ ਦੇਣੀ ਸੀ 3 ਲੱਖ ਤੇ ਇਹਨੇ ਜਿਹੜੀ ਮਸ਼ਹੂਰਤੀ ਦਿੱਤੀ ਹੈਗੀ ਤੇ ਟੋਟਲ ਡੀਲ ਕਿੰਨੇ ਚ ਹੋਈ ਸੀ ਜੀ ਟੋਟਲ 3 ਲੱਖ ਸੀਗੀ ਜੀ ਰਿਕਵਰ 2 ਲੱਖ 70 ਹਜ਼ਾਰ ਹੋ ਗਈ ਹੈ 30 ਹਜ਼ਾਰ ਜਿਹੜੇ ਹਨ ਉਹ ਬਾਕੀ ਤਿੰਨ ਬੰਦੇ ਹੋਂਾਂ ਦੇ ਕੋਲ ਸਰ ਇਹ ਜਿਹੜੀ ਇਹਨਾਂ ਡਿਸਪਿਊਟ ਕੀ ਸੀ ਆ ਵੀ ਇਹ ਪਹਿਲੇ ਬਿਜ਼ਨਸ ਪਾਰਟਨਰ ਸੀਗੇ थे प्रॉपर्टी द डिस्प्यूट सी है देखो आप आपस से परिचय नहीं है ना बट मैं ये कॉन्फ्रेंस इसलिए कर रहे हैं कि मुस्तैदी नाल ह्यूमन इंटेलिजेंस दी सोर्सेज नाल एक इनोसेंट लाइफ जेडी है प्रोएक्टिव अप्रोच नाल वो बचाई गई है ਉਹਨੂੰ ਹਲਕਾ ਹਲਕਾ ਸੀਗਾ ਇਹ ਕਿ ਕੋਈ ਨਾ ਕੋਈ ਜਦ ਡਿਸਪਿਊਟ ਹੁੰਦਾ ਤਾਂ ਇਹ ਡਰਦਾ ਰਹਿੰਦਾ ਹੀ ਹੈ ਨਾ ਇਨਸਾਨ ਤੇ ਉਹਨਾਂ ਵੱਲੋਂ ਕੋਈ ਪਹਿਲਾਂ ਕੰਪਲੇਟ ਕੀਤੀ ਹੋਏ ਨਹੀਂ ਨਹੀਂ ਪਹਿਲਾਂ ਕੋਈ ਕੰਪਲੇਟ ਨਹੀਂ ਸੀ ਇਹਦੇ ਵਿੱਚ ਸਿਰਫ ਉਹ ਕਿਤੇ ਪਸੰਦ ਹੁੰਦੇ ਜਿਹੜੇ ਅਰੇਸਟ ਦੇ ਕੰਪਲੇਟ ਇੱਕ ਤਿੰਨ ਬੰਦੇ ਹੋਰ ਆ ਜਿਹੜੇ ਬੱਗੇ ਦੇ ਅੱਗੇ ਚੇਲੇ ਸੀ ਇਹ ਰੈਂਪਰ ਜਿਹੜੇ ਇਲੀਗਲ ਅਰਾਈ ਇਹ ਸਾਰੇ ਇਲੀਗਲ ਬੰਦੇ ਆ प्रेस नोट दो आ, आ, कापे देते हैं, बट दो कंट्रीमेड वेपन भी रिकवर हो गए और कोई चीज़ थैंक यू